ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਪੌਣੇ ਨੌਂ ਤੇ ਜੋ ਵੀ ਰੈਡੀ ਆ ਸਕੂਲ ਜਾਣ ਵਾਸਤੇ ਆ। ਜੋ ਵੀ ਰੈਡੀ ਆ,
ਗਾਇਸ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੋ ਵੀ ਰੈਡੀ ਹੋ ਰਿਹਾ। ਸੋਹਮ ਹਜੇ ਰਜਾਈ 'ਚ ਪਿਆ, ਉਹਨੂੰ ਮੈਂ ਤਿਆਰ ਕਰਨਾ ਤੇ ਮੇਰੀ ਮੰਮੀ ਵੀ ਹਜੇ ਰਜਾਈ 'ਚ ਪਈ ਆ। ਮੰਮੀ ਤਾਂ ਮੰਮੀ ਚਾਹ ਪੀ ਕੇ ਪੈ ਗਈ ਆ, ਪਈ ਆ ਦੇਖ ਲਓ।
ਮੰਮੀ ਨੂੰ ਵੀ ਤਿਆਰ ਕਰਨਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਠੰਡ ਹੈਗੀ, ਬੁੜੇ ਬੰਦਿਆਂ ਨੂੰ ਠੰਡ ਲੱਗਦੀ ਹੈ ਭਾਈ।
ਹਾਂ ਦੇਖ ਲਓ, ਆਰਾਮ ਨਾਲ ਪਈ ਆ ਰਜਾਈ 'ਚ। ਮੰਮੀ ਦੇ ਬੱਚੇ ਉਹ ਪਏ ਨੇ ਲੁਕੇ ਟੋਕਰੀ ਦੇ ਵਿੱਚ, ਉਹਨਾਂ ਦੇ ਦੋ ਦੋ ਕੰਬਲ ਪਾਏ ਹੋਏ ਆ, ਉਹ ਵੀ ਸੌਂ ਗਏ ਆ, ਦੁੱਧ ਪਾਣੀ ਉਹਨਾਂ ਨੇ ਪੀ ਲਿਆ।
ਹਾਂ,
ਜਦੋਂ ਮੈਂ ਉੱਠਦੀ ਆ ਨਾ ਸਵੇਰੇ, ਮੇਰੇ ਨਾਲ ਹੀ ਉੱਠ ਖੜਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਉੱਠ ਖੜੇ। ਫੇਰ ਨਹੀਂ ਉਹ ਮੰਮੀ ਨੂੰ ਪੈਣ ਦਿੰਦੇ, ਫਿਰ ਉਹਨਾਂ ਨੂੰ ਕਾਹਲੀ ਹੁੰਦੀ ਆ ਵੀ ਫਟਾਫਟ ਸਾਨੂੰ ਦੁੱਧ ਦੇ ਦਿਓ, ਫਟਾਫਟ ਰੋਟੀ ਦੇ ਦਿਓ। ਤੇ ਉਹ ਨਾ ਦੁੱਧ 'ਚ ਰੋਟੀ ਉਹਨਾਂ ਨੂੰ ਆਪਾਂ ਦਿੰਨੇ ਆ ਗ੍ਰਾਈਂਡ ਕਰਕੇ, ਤੁਹਾਨੂੰ ਮੈਂ ਦਿਖਾਇਆ ਹੀ ਸੀ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਹੁਣ ਮੈਂ ਸੋਹਮ ਨੂੰ ਰੈਡੀ ਕਰਦਾ ਸਕੂਲ ਵਾਸਤੇ। ਜੋ ਵੀ ਜਾਓ ਬੱਚੇ, ਤੂੰ ਵੀ ਭੱਜ ਜਾ ਫਟਾਫਟ। I card ਪਾ ਲਿਆ?
ਲੋਕੇਸ਼ਨ ਤਾਂ ਨਹੀਂ ਆਈ।
I card ਨਹੀਂ, ਲੋਕੇਸ਼ਨ ਆਈ ਨਹੀਂ ਹਜੇ,
ਹਾਂ।
ਉਹ ਲੋਕੇਸ਼ਨ ਦਾ ਕਈ ਵਾਰ ਪਤਾ ਨਹੀਂ, ਭੁੱਲ ਜਾਂਦਾ ਅਗਲਾ।
ਆਊਗੀ ਲੋਕੇਸ਼ਨ ਤਾਂ। ਮੈਸੇਜ ਆਇਆ ਅੰਕਲ ਦਾ, ਡਰਾਈਵਰ ਅੰਕਲ ਦਾ, ਕਹਿੰਦਾ ਮੈਂ ਲੋਕੇਸ਼ਨ ਪਾਉਣਾ। ਬੱਚੇ ਚਲੇ ਗਏ ਸੀ ਸਕੂਲ, ਟਾਈਮ ਵੱਜ ਗਏ ਨੇ ਗਿਆਰਾਂ ਤੇ ਹੁਣ ਮੈਂ ਤੇ ਮੰਮੀ ਲੱਗਿਆ ਰੋਟੀ ਖਾਣ। ਆਪਾਂ ਰੈਡੀ ਹੋ ਗਏ ਸੀ ਤੇ ਮੰਮੀ ਵੀ ਨਹਾ ਕੇ ਆ ਗਈ ਹੈ ਤੇ ਰੋਟੀ ਖਾਣੀ ਆ ਅਸੀਂ। ਕੱਲ ਬਣਾਈਆਂ ਸੀ ਮੱਕੀ ਦੀਆਂ ਰੋਟੀਆਂ ਗੋਭੀ ਦੀ ਸਬਜ਼ੀ ਨਾਲ, ਉਹੀ ਪਈਆਂ ਨੇ, ਹੁਣ ਉਹ ਗਰਮ ਕਰਾਂਗੇ। ਚਾਰ ਰੋਟੀਆਂ ਪਈਆਂ ਨੇ, ਦੋ ਦੋ ਦੋਨੇ ਜਣੀਆਂ ਖਾਵਾਂਗੇ ਮੈਂ ਤੇ ਮੰਮੀ। ਗੋਭੀ ਦੀ ਸਬਜ਼ੀ ਪਈ ਆ, ਸਬਜ਼ੀ ਵੈਸੇ ਘੱਟ ਆ ਸਾਡੇ ਤੇ ਚਲੋ ਸਾਰ ਲਾਂਗੇ, ਨਾਲ ਅਚਾਰ ਲੈ ਲਾਂਗੇ। ਇੱਕ ਕੌਲੀ ਸਬਜ਼ੀ ਦੀ ਆ, ਅੱਧੀ ਅੱਧੀ ਲੈ ਲਾਂਗੇ। ਨਾਲ ਮੈਂ ਮਿਰਚਾਂ ਫਰਾਈ ਕੀਤੀਆਂ ਸੀਗੀਆਂ ਰਾਤ, ਕੱਲ ਆਪਾਂ ਵਲੋਗ ਨਹੀਂ ਬਣਾਇਆ। ਆਹ ਦੇਖੋ ਮਿਰਚਾਂ ਵੀ ਫਰਾਈ ਕਰੀਆਂ ਸੀ। ਇੱਕ ਕੌਲੀ ਗੋਭੀ ਦੀ ਸਬਜ਼ੀ ਪਈ ਆ ਤੇ ਨਾਲ ਆਪਣੀਆਂ ਚਾਰ ਪਈਆਂ ਨੇ ਮੱਕੀ ਦੀਆਂ ਰੋਟੀਆਂ ਚੁੱਲ੍ਹੇ ਤੇ ਬਣਾਈਆਂ ਸੀ। ਉਹ ਹੁਣ ਆਪਾਂ ਗਰਮ ਕਰਨ ਲੱਗੇ ਆ ਤੇ ਖਾਣ ਲੱਗੇ ਆ। ਮੰਮੀ ਉਹ ਡੋਗੀਆਂ ਨੂੰ ਸ਼ੂਸ਼ੂ ਕਰਾਉਣ ਲੱਗੀ ਹੋਈ ਆ, ਦਿਖਾਵਾਂ ਤੁਹਾਨੂੰ ਕੀ ਕਰਦੇ ਆ ਅੰਮੀ ਇਹ।
ਸੁਸੂ ਕਰਕੇ ਹਟਿਆ, ਇੱਕ ਰਹਿਣਾ ਹਜੇ। ਲੈ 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 ਲਾ।
ਆਏ ਹਾਏ ਆਏ ਹਾਏ ਆਏ ਹਾਏ, ਓਏ ਗੰਦੇ ਬੱਚੇ ਉਧਰ ਚਲੋ, ਠੰਡਾ ਗਾ ਫਰਸ਼।
ਆ ਜਾ ਉਧਰ,
ਚਲੋ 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 ਚਲੋ,
ਆ ਜਾ, ਆ ਜਾ ਕੋਕਾ, ਆ ਜਾ।
ਗੰਦੇ ਬੱਚੇ। ਮੰਮੀ
ਨਹੀਂ ਉਹ ਗਏ ਭੈਣੇ, ਆ ਜਾ ਤੇਰੇ ਪਾਸ, ਆ ਜਾ ਇੱਧਰ।
ਬਹੁਤ ਖਰਾਬ ਹੋ ਗਏ ਹੁਣ ਇਹ। ਹੁਣ ਨੀ ਸਾਨੂੰ ਹੂੰ ਅੱਜ ਧੁੱਪ ਵੀ ਧੁੰਦਲੀ ਜੇ, ਨਹੀਂ ਇਹਨਾਂ ਨੂੰ ਬਾਹਰ ਧੁੱਪੇ ਬਿਠਾ ਦਿੰਦੇ।
ਦੇਖੀ ਹੁਣ ਮੈਂ ਡਾਲ ਹੀ ਦੇਣੀ ਇਹਨਾਂ ਨੇ। ਓਏ ਕੋਕਾ, ਓਏ ਆ ਜਾ ਉਰੇ, ਓਏ
ਮੇਰੇ ਕੋਲ ਕੁਛ ਨਹੀਂ ਹੈਗਾ, ਦਾਦੀ ਕੋਲੇ ਜਾਓ, ਭੱਜੋ ਭੱਜੋ ਦਾਦੀ ਕੋਲੇ।
ਆ ਜਾ ਉਰੇ, ਆ ਜਾ ਉਰਾਂ ਨੂੰ ਆ ਜਾ, ਪਰ ਮੈਂ ਨਾ ਬਾਤ ਨਹੀਂ ਆਉਣਾ।
ਦਾਦੀ ਕੋਲੇ ਚੀਜ਼ੀ ਆ, ਦਾਦੀ ਕੋਲੇ। ਇਹਨਾਂ ਇਹਨਾਂ ਨੂੰ ਪਤਾ ਵੀ ਹੁਣ ਦਾਦੀ ਨੇ ਸਾਨੂੰ ਬੰਦ ਕਰਨਾ। ਆ ਜਾਓ।
ਹਾਂ, ਆ ਜਾ।
ਦੇਖ ਮੇਰੇ ਪੈਰਾਂ 'ਚ। ਗੰਦੇ ਬੱਚੇ, ਗੰਦੇ ਬੱਚੇ। ਇਹ ਇਹ ਪਾਲੇ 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 ਪਾਲੇ, ਦਾਦੀ ਨੇ ਪਾਲੇ।
ਚਲੋ ਮਸਾਂ ਹੀ ਕਾਬੂ ਆਉਂਦੇ ਨੇ, ਤੈਨੂੰ ਕੀ ਪਤਾ ਨਹੀਂ ਹੁੰਦਾ। ਇਹ ਕੰਜਰ ਨੇ ਪੱਕੇ।
ਮੰਮੀ ਤਾਂ ਇਹਨਾਂ ਨੂੰ ਲੁਕੋ ਕੇ ਰੱਖਦੀ ਆ ਪੂਰਾ ਅੰਦਰ ਬੰਦ ਕਰਕੇ ਦੇ।
ਨਾ ਬਈ, ਠੰਡ ਲੱਗ ਜੂਗੀ। ਨਾਲੇ ਉੱਤੇ ਦੂਜਾ ਕੰਬਲ ਪਾਉਂ।
ਚੱਲ ਅੰਮੀ, ਰੋਟੀ ਖਾਣੇ ਆਜੋ ਬਾਰੇ।
ਚਲ ਕੰਬਲ ਪਾ ਲਵਾਂ।
ਮੈਂ ਤੇ ਮੰਮੀ ਨੇ ਜਾਣਾ ਬਾਜ਼ਾਰ ਥੋੜਾ ਜਿਹਾ। ਇੱਕ ਤਾਂ ਸਾਨੂੰ ਨਾ ਕੀੜਿਆਂ ਨੇ ਕੱਲ ਬਹੁਤ ਤੰਗ ਕੀਤਾ। ਅੱਜ ਦੇਖਦੇ ਆਂ ਜੇ ਉਹਨਾਂ ਦੀ ਕੋਈ ਸਾਨੂੰ ਦਵਾਈ ਮਿਲੀ ਤਾਂ ਉਹ ਲੈ ਕੇ ਆਵਾਂਗੇ, ਠੀਕ ਆ। ਤੇ ਬਾਕੀ ਮੰਮੀ ਨੂੰ ਕੰਮ ਆ ਥੋੜਾ ਜਿਹਾ, ਕਣਕ ਪਤਾ ਕਰਕੇ ਉਹਨੇ। ਸਾਨੂੰ ਤਾਂ ਕਣਕ ਹੀ ਨਹੀਂ ਦਿੰਦੇ ਲੈ ਡਿਪੂ ਵਾਲੇ। ਸਾਰੇ ਲੋਕਾਂ ਨੂੰ ਕਣਕ ਮਿਲ ਗਈ। ਮੰਮੀ, ਇਹ ਹਰਾਮੀ ਐ, ਇਹ ਕਣਕ ਨਹੀਂ ਦਿੰਦਾ, ਮੈਂ ਤੈਨੂੰ ਦੱਸਤਾ।
ਮੈਂ ਤਾਂ ਆਪ ਕਰ ਦੂੰਗਾ ਆ ਆ ਦੂਜੇ ਨਾਲ ਨਹੀਂ ਆ ਗਈ।
ਮੰਮੀ ਮੰਮੀ ਹੁਣੀਆਂ ਵੀ ਇਹ ਤੋਂ ਹੀ ਲੈਂਦੇ ਹੁੰਦੇ ਸੀ ਕਣਕ।
ਉਹ ਨਾ ਲੈ ਲਓ, ਮੈਂ ਤਾਂ ਦੇਖੀ ਨਹੀਂ।
ਫੋਨ ਹੀ ਨਹੀਂ ਚੱਕਦੇ ਹੈਗੇ ਡਿਪੂ ਵਾਲੇ, ਹੈਰਾਨ ਕਰਦੇ ਨੇਗੇ, ਕਣਕ ਹੀ ਨਹੀਂ ਦਿੰਦੇ। ਕਿਹੜੇ ਦਿਨ ਹੋ ਗਏ, ਲੋਕਾਂ ਨੇ ਕਣਕ ਲੈ ਕੇ ਆਟੇ ਵੀ ਪਿਹਾ ਲਏ, ਸਾਨੂੰ ਹਜੇ ਤੱਕ ਕਣਕ ਨਹੀਂ ਦਿੱਤੀ ਹੈਗੀ।
ਸੌ ਬੰਦੇ ਨੂੰ ਦੇ ਕੇ ਚੁੱਪ ਕਰ ਗਿਆ। ਸੌ ਬੰਦੇ ਨੂੰ ਕਣਕ ਦੇ ਕੇ ਚੁੱਪ ਕਰ ਗਿਆ।
ਹਾਂ, ਬਾਕੀ ਇਹ ਹਾਜ਼ਮ ਕਰ ਲੈਂਦੇ ਨੇ। ਪਤਾ ਨਹੀਂ ਇਹੋ ਜਿਹੇ ਲੋਕ ਕਾਹਤੋਂ ਨੇ, ਮੈਨੂੰ ਤਾਂ ਸਮਝ ਤੋਂ ਬਾਹਰ ਹੈ। ਜਿਹੜੇ ਲੋਕਾਂ ਨੂੰ ਚੀਜ਼ ਮਿਲਦੀ ਆ ਉਹ ਵੀ ਨਹੀਂ ਦਿੰਦੇ, ਦੇਖ ਲਓ ਤੁਸੀਂ।
ਹਾਂ, ਅੱਜ ਕੱਲ੍ਹ ਦੇ ਹੱਥ ਵੀ ਨਹੀਂ।
ਉਹੀ ਤਾਂ ਗੱਲ ਆ। ਲਓ ਜੀ, ਇੱਕ ਤਵੇ ਤੇ ਸਬਜ਼ੀ ਗਰਮ ਕਰਨ ਲੱਗੀ ਆ ਤੇ ਨਾਲ ਅਸੀਂ ਖਾਵਾਂਗੇ ਰੋਟੀ ਮੱਕੀ ਦੀ।
ਨਾ ਅੱਜ ਤਾਂ ਦੁਕਾਨ ਕੰਜਰ।
ਤੇ ਫਿਰ ਰੋਟੀ ਖਾ ਕੇ ਚੱਲਦੇ ਆ। ਨਾਲੇ ਤਾਂ ਕਣਕ ਪਤਾ ਕਰਨੀ ਆ ਮੰਮੀ ਨੇ, ਨਾਲੇ ਮੰਮੀ ਨੂੰ ਕੰਮ ਆ ਕੋਈ ਬਾਜ਼ਾਰ ਦਾ। ਇੱਕ ਅਸੀਂ ਦਵਾਈ ਲਿਆਉਣੀ ਆ। ਮੈਂ ਕੀੜਿਆਂ ਦਾ ਇੰਤਜ਼ਾਮ ਵੀ ਕਰਨਾ ਅੱਜ।
ਉਹ ਮੈਂ ਭਾਈ ਥੱਲੇ ਆ ਕੇ ਚੱਲੂਗਾ। ਉਹ ਵੀ ਕੰਮ ਕਰਨਾ ਥੱਲੇ ਦਾ, ਉਹ ਵੀ ਕਰਾਉਣਾ, ਕੋਟ ਵੀ ਸਮਾਉਣਾ, ਤੇ ਚੱਲ ਭਾਬੀ ਨੂੰ ਸਮਾ ਲੈਂਦੀ ਉੱਥੇ।
ਕੁਛ ਨਹੀਂ ਕਹਿੰਦੇ।
ਹੂੰ।
ਹਾਏ, ਤੁਹਾਨੂੰ ਸਾਰਿਆਂ ਨੂੰ ਅੱਜ ਬਈ ਮੌਂਕੀ ਦਿਖਾ ਦੀ, ਬਹੁਤ ਨੇ ਦੇਖੋ।
ਉਹ ਹੈ ਉਹ ਭਜਾ ਤੇ
ਵਾਹ, ਕਿੰਨੇ, ਇੰਨਾ ਡਰ ਲੱਗਿਆ ਸਾਨੂੰ ਤਾਂ ਵੀ ਘੇਰ ਨਾ ਲੈਣਗੇ।
ਉਧਰੋਂ ਫਿਰ ਇੱਧਰ ਆ ਗਏ ਨਾ ਗਾਜਰਾਂ, ਵੀਰਾ ਕਹਿੰਦਾ ਗਾਜਰਾਂ ਹਾਂ, ਤਾਂ ਕਰਕੇ ਆ ਗਏ ਤੇ।
ਆਹ ਇਹਨਾਂ ਨੂੰ ਕੋਈ ਗਾਜਰਾਂ ਪਾ ਗਿਆ ਇੱਥੇ। ਆ ਬੈਠਾ ਦੇਖੋ।
ਹੂੰ, ਬਸ ਕਰ, ਬਸ ਕਰ।
ਹੈਲੋ ਕਰਕੇ ਮੰਮੀ, ਹੈਲੋ ਕਰਿਆ ਇਹਦੇ ਨਾਲ
ਨਾ ਬਸ ਕਰ, ਮੈਂ ਮੈਂ ਤਾਂ ਉਹੀ ਨਹੀਂ ਪੰਗਾ ਲੈਂਦੀ।
ਕਰਿਆ
ਨਾ ਯਾਰ, ਮੈਂ ਤਾਂ ਦੁਬਾਰਾ ਤੂੰ ਆ ਇੱਧਰ ਨੂੰ। ਹਾਂ, ਪਤਾ ਨਹੀਂ ਹੈਗਾ ਮਗਰ ਉਹਨਾਂ ਨੂੰ ਪਤਾ।
ਇਹ ਨਾ। ਆਏ ਆ ਗਿਆ ਦੇਖੋ। ਆਹ ਦੇ ਗਾਜਰ ਖਾਂਦਾ, ਗਾਜਰ ਲੈ ਕੇ ਭੱਜ ਗਿਆ।
ਹੂੰ,
ਸੋਮੂ ਨੂੰ ਦਿਖਾਉਂਗੀ ਮੈਂ।
ਆ ਜਾ।
ਉਹ ਤੇ ਕਿੰਨੇ ਬੈਠੇ ਦੇਖੋ, ਉਹ ਸਾਰੀ ਸੜਕ ਤੇ ਭੱਜੇ ਫਿਰਦੇ ਆ ਦੇਖੋ, ਉਹ ਦੇਖੋ।
ਕੱਲੀ ਜਾਂਦੀ ਫਿਰ ਪੁੱਛ।
ਬਈ ਕਿਹਨੇ ਕਿਹਨੇ ਪਿਆਜ਼ ਬੀਜ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮੇਰੇ ਡੈਡੀ ਨੇ ਤਾਂ ਪਿਆਜ਼ ਲਾਤੇ। ਕਿੰਨੀਆਂ ਕਿਆਰੀਆਂ ਲਾਤੀਆਂ ਡੈਡੀ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਤੇ ਇੱਕ ਨੌ, ਦਸ, ਗਿਆਰਾਂ। ਮੇਰੇ ਡੈਡੀ ਨੇ ਲਾਤੀਆਂ ਗਿਆਰਾਂ ਕਿਆਰੀਆਂ ਪਿਆਜ਼ਾਂ ਦੀਆਂ। ਕਿਹਨੇ ਕਿਹਨੇ ਬੀਜ ਤੇ ਦੱਸਿਓ, ਠੀਕ ਆ। ਇੱਧਰ ਆਪਣੇ ਹੈਗੇ ਨੇ ਲਾਲ ਆਲੂ, ਇਹਦੇ ਵਿੱਚ ਹਜੇ ਸਾਗ ਹੋ ਰਿਹਾ। ਇਹ ਹੈਗੇ ਨੇ, ਆ ਵੀ ਸਾਗ ਆ ਦੇਖੋ, ਮੋਟੇ ਪੱਤੇ ਵਾਲਾ ਸਾਗ ਹੈ, ਬਹੁਤ ਟੇਸਟੀ ਬਣਦਾ। ਆਹ ਹੈਗਾ ਛੋਲੂਆ, ਛੋਲੂਏ ਦਾ ਸਾਗ ਹੈ ਤੇ ਛੋਲੂਆ ਵੀ ਲੱਗੂਗਾ ਬਾਅਦ ਦੇ ਵਿੱਚ। ਆਹ ਡੈਡੀ ਨੇ ਪਿਆਜ਼ ਲਾਏ ਨੇ ਤੇ ਇੱਧਰ ਹੈਗੀਆਂ ਨੇ ਗਾਜਰਾਂ ਤੇ ਮੂਲੀਆਂ ਤੇ ਇੱਕ ਆਹ ਚੁਕੰਦਰ ਹੈ ਨਾ ਡੈਡੀ, ਇਹ ਚੁਕੰਦਰ ਨੇ। ਆ ਦੇਖੋ ਚੁਕੰਦਰਾਂ ਦੇ ਪੱਤੇ ਤੁਹਾਨੂੰ ਲਾਲ ਲਾਲ ਦਿਸਦੇ ਹੋਣਗੇ ਦੇਖੋ।
ਤੇ ਇਹ ਹੈਗਾ ਲਸਣ, ਆਹ ਲਸਣ ਬੀਜਿਆ ਡੈਡੀ ਨੇ ਤੇ ਆਹ ਮਟਰ ਨੇ। ਆਹ ਦੇਖੋ, ਹੁਣ ਮੰਮੀ ਮਟਰ ਤੋੜੂਗੀ, ਚੈੱਕ ਕਰੋ ਤੁਸੀਂ ਮਟਰ ਲੱਗੇ ਹੋਏ, ਤੁਹਾਨੂੰ ਮੈਂ ਨੇੜਿਓਂ ਦਿਖਾ ਦਨੀ। ਆ ਦੇਖੋ, ਤੁਹਾਡੇ ਜੋਗੇ ਤਾਂ ਨਿਕਲ ਹੀ ਆਉਣਗੇ ਮੰਮੀ, ਵਾਧੂ ਨੇ ਮੰਮੀ ਮਟਰ ਤਾਂ।
ਅੱਜ ਤਾਂ ਜਦੋਂ ਹੋ ਜਾਂਦੇ ਨੇ ਮੁੱਕਦੇ ਹੀ ਸਾਨੂੰ ਤਾਂ ਅਸੀਂ ਪਾਈਆ।
ਕਿਲੋ ਅੱਧਾ ਕਿਲੋ ਤਾਂ ਹੋਣਗੇ ਇਹ, ਅੱਧਾ ਕਿਲੋ।
ਦੋ ਮੁੱਠੀਆਂ ਨਹੀਂ ਮੁੱਕਦੀਆਂ ਹੁੰਦੀਆਂ ਸਾਨੂੰ ਤਾਂ। ਹਾਲ ਤਾਂ ਸਾਡੇ ਪਹਿਲਾਂ ਪਏ ਨੇ ਦਾਣੇ ਕੱਢੇ ਹੁੰਦੇ।
ਆਹ ਦੇਖੋ, ਆ ਵੀ ਸਾਗ ਆ। ਹੁਣ ਮੰਮੀ ਮਟਰ ਤੋੜੂਗੀ। ਮੰਮੀ ਬੈਠ ਕੇ ਤੋੜਨੇ ਪੈਂਦੇ ਨੇ ਕਿ ਝੁੱਕ ਕੇ?
ਬਾਹਰ ਵੀ ਜਾਂਦੇ ਮੈਂ ਤਾਂ ਜਦੋਂ ਝੁਕਿਆ ਨਹੀਂ ਜਾਂਦਾ ਉਹ ਤੇ ਪੱਕ ਜਾਂਦੇ ਪਹਿਲਾਂ।
ਮੰਮੀ ਮਟਰ ਤੋੜੂਗੀ ਹੁਣ। ਡੈਡੀ ਪੱਟਣਗੇ ਆਲੂ, ਤਿੰਨ ਬੱਟਾਂ ਰਹਿੰਦੀਆਂ ਨੇ ਹਜੇ ਆਲੂਆਂ ਦੀਆਂ।
ਹਾਂ,
ਬੂਟਾ ਫੜ ਕੇ ਵੀ ਬੂਟਾ ਨਹੀਂ ਉਹ ਟੁੱਟ ਜਾਂਦਾ ਇਹ।
ਪਤਾ ਹੈ ਮੈਨੂੰ, ਬੱਚੇ ਹੁੰਦੇ ਨੇ ਘਾਹ ਵਰਗੇ।
ਆ ਵੀ ਡੈਡੀ ਨੇ ਪਿਆਜ਼ ਲਾਏ ਹੋਏ ਨੇ ਇੱਧਰ ਤੇ ਹੁਣ ਡੈਡੀ ਆਲੂ ਕੱਢਣਗੇ। ਤਿੰਨ ਬੱਟਾਂ ਰਹਿੰਦੀਆਂ ਨੇ ਆਲੂਆਂ ਦੀਆਂ, ਹੁਣ ਕੱਢਣਗੇ। ਇਹ ਕਹੀ ਨਾਲ ਕੱਢੋਗੇ ਡੈਡੀ, ਖੁਰਪੇ ਨਾਲ?
ਹੂੰ। ਆ ਦੂਜੀਆਂ ਫਲੀਆਂ ਨੇ, ਮਟਰਾਂ ਵਰਗੀਆਂ ਫਲੀਆਂ ਲੱਗਣਗੀਆਂ, ਦੇਖੀ ਆ ਬੂਟੇ ਖੜੇ ਨੇ।
ਹੂੰ, ਇਹਨਾਂ ਤੇ ਵੀ ਮਟਰ ਲੱਗਣਗੇ, ਫਲੀਆਂ। ਇਹ ਜਿਹੜੀ ਜਿਹੜੇ ਛੋਟੇ ਮਟਰ ਹੁੰਦੇ ਨੇ ਉਹ ਲੱਗਣਗੇ ਮੈਨੂੰ ਲੱਗਦਾ ਇਹਨਾਂ ਤੇ, ਹਨਾ, ਜਿਹਦੇ ਚ ਦੋ ਦੋ ਮਟਰ ਹੀ ਹੁੰਦੇ ਨੇ।
ਬਿਹਾਰਾਂ ਦੇ ਨਾ ਦੋ ਦੋ ਨਹੀਂ ਹੁੰਦੇ, ਕਈ ਕਈ ਹੁੰਦੀਆਂ ਨੇ।
ਆ ਵੀ ਸਾਗ ਆ। ਹਾਂ, ਤੇ ਆ ਮੇਥੀ ਬੀਜੀ ਹੋਈ ਆ। ਆ ਦੇਖੋ, ਹੁਣ ਇੱਥੇ ਆਲੂ ਨਿਕਲਣਗੇ, ਦੇਖਿਓ ਹੁਣ। ਉਹ ਦੇਖੋ ਆਲੂ, ਡੈਡੀ ਨੇ ਆਲੂ ਪੱਟ ਕੇ ਬੀਜੇ ਨੇ ਪਿਆਜ਼। ਕਿੰਨੇ ਦਿਨ ਹੋ ਗਏ ਆਲੂ ਪੱਟਦੇ ਨੂੰ, ਆ ਤਿੰਨ ਬੱਟਾਂ ਰਹਿੰਦੀਆਂ ਸੀ। ਐ ਨਿਕਲਦੇ ਨੇ ਚਿੱਟੇ ਆਲੂ, ਹਜੇ ਲਾਲ ਆਲੂ ਡੈਡੀ ਨੇ ਲੇਟ ਲਾਏ ਸੀ। ਕਿ ਡੈਡੀ ਲੇਟ ਹੋਣਗੇ ਉਹ?
ਹੁੰਦੇ ਵੀ ਲੇਟ ਹੀ ਨੇ।
ਅੱਛਾ, ਬੀਜੇ ਲੇਟ ਸੀ। ਚੈੱਕ ਕਰੋ ਤੁਸੀਂ ਆਪਣੇ ਆਲੂ ਨਿਕਲਦੇ ਫਰੈਸ਼ ਫਰੈਸ਼। ਡੈਡੀ ਇਹਨਾਂ ਤੇ ਨਹੀਂ ਇੰਨੀ ਮਿੱਟੀ ਜਿਹੀ ਲੱਗੀ ਹੋਈ, ਜਿਹੜੇ ਮੁੱਲ ਦੇ ਆਲੂ ਹੁੰਦੇ ਨੇ ਉਹ ਤਾਂ ਲਿਬੜੇ ਪਏ ਹੁੰਦੇ ਨੇ ਮਿੱਟੀ ਨਾਲ, ਇਹ ਚਿੱਟੇ ਚਿੱਟੇ ਨੇ। ਕਿ ਹੋਰ ਵੀ ਆ?
ਨਾ, ਵਧੀਆ ਹੋ ਰਹੇ, ਡਾਇਮੰਡ ਕਹਿੰਦੇ ਨੇ।
ਅੱਛਾ,
ਵਧੀਆ ਵਾਲਾ ਵੀ ਹੈ।
ਆਹ ਦੇਖੋ, ਤੁਹਾਨੂੰ ਮੈਂ ਦਿਖਾਉਣੀ ਆ ਮੁੱਲ ਦੇ ਆਲੂ ਜਿਹੜੇ ਆਪਾਂ ਬਾਜ਼ਾਰੋਂ ਲਿਆਉਣੇ ਆ, ਨਵੇਂ ਆਲੂ ਆਉਂਦੇ ਨੇ, ਉਹ ਦੇਖੋ ਕਿੰਨੇ ਲਿਬੜੇ ਹੁੰਦੇ ਨੇ ਮਿੱਟੀ ਨਾਲ। ਇਹ ਚਿੱਟੇ ਚਿੱਟੇ ਪਏ ਨੇ, ਇਹਨਾਂ ਤੇ ਇੰਨੀ ਮਿੱਟੀ ਨਹੀਂ ਹੁੰਦੀ, ਇਹ ਝੜ ਜੂ, ਸਾਰੀ ਮਿੱਟੀ ਸੁੱਕ ਜੂਗੀ ਜਦੋਂ ਮਿੱਟੀ ਨਾ, ਉਦੋਂ ਝੜ ਜੂਗੀ। ਇਹਦਾ ਜਿਹੜੇ ਛੋਟੇ ਆਲੂ ਨੇ ਬਰੀਕ, ਉਹ ਦਮ ਆਲੂ ਬਣਾ ਕੇ ਬਹੁਤ ਵਧੀਆ ਬਣਦੇ ਨੇ। ਦਮ ਆਲੂ ਉਬਾਲ ਕੇ ਬਣਾਓ ਜੇ ਉਹਨਾਂ ਨੂੰ। ਆਹ ਦੇਖੋ, ਵੱਡੇ ਛੋਟੇ ਸਾਰੇ ਤਰ੍ਹਾਂ ਦੇ ਆਲੂ ਨੇ ਇਹਦੇ ਵਿੱਚ।
ਦੇਖੋ ਐ ਨਿਕਲਦੇ ਨੇ। ਡੈਡੀ ਤਾਂ ਮੇਰੇ ਘਰੇ ਹੁਣ ਖੇਤੀ ਕਰਦੇ ਨੇ, ਹੁਣ ਫ੍ਰੀ ਹੋ ਗਏ। ਪਹਿਲਾਂ ਵੀ ਕਰਦੇ ਸੀ ਡਿਊਟੀ ਦੇ ਨਾਲ ਨਾਲ, ਤੇ ਹੁਣ ਡੈਡੀ ਫ੍ਰੀ ਹੋ ਗਏ ਤੇ ਹੁਣ ਬਸ ਘਰੇ ਪਿਆਜ਼ ਲਾ ਲਏ, ਪਿਆਜ਼ ਆਲੂ। ਇੱਥੇ ਵੀ ਡੈਡੀ ਲਾਉਣਾ ਕੁਛ
ਪਿਆਜ਼
ਰਹਿੰਦੇ ਨੇ ਹਜੇ ਲਾਉਣ ਵਾਲੇ?
ਪਿਆਜ਼ ਲਾਵਾਂਗੇ ਇੱਕ ਹੋਰ।
ਕਿਹੜਾ?
ਲਾਲ।
ਕਰਾਚੀ ਵਾਲਾ।
ਹੂੰ।
ਲੋ ਵੀ ਆਲੂ ਚੈੱਕ ਕਰੋ ਤੁਸੀਂ, ਐ ਨਿਕਲਦੇ ਨੇ ਆਲੂ। ਮਿਹਨਤ ਬਹੁਤ ਕਰਨੀ ਪੈਂਦੀ ਆ। ਹੁਣ ਜਦੋਂ ਦੇਖੋ ਪਿਆਜ਼ ਹੋ ਗਏ, ਪਿਆਜ਼ ਜਦੋਂ ਗਰਮੀ ਇੰਨੀ ਹੁੰਦੀ ਆ, ਜਦੋਂ ਡੈਡੀ ਗੁੱਡਦੇ ਹੁੰਦੇ ਨੇ ਪਿਆਜ਼ਾਂ ਨੂੰ। ਮਿਹਨਤ ਬਹੁਤ ਹੈ ਇਹਨਾਂ ਤੇ। ਹਾਂ, ਤੂੰ ਵੀ ਕੋਈ ਕੰਮ ਕਰਾ ਲਾ ਬੇਲੀ। ਹਾਂ, ਹੈਲੋ ਕਰਦੇ।
ਬਾਹਰ ਦੀ ਤਾਂ ਨਹੀਂ ਘੁੰਮੇ ਕਰਕੇ ਕਿ
ਲਿਆਂਦੀ ਨੀ।
ਮੰਮੀ ਤੋੜੇ ਨੀ ਮਟਰ।
ਅੱਧੇ ਮੈਂ ਤਾਂ ਹਾਲੇ ਹੁਣ ਕੀ ਕਰਨੇ ਨੇ, ਪਏ ਨੇ ਸਾਡੇ ਡੱਬੇ ਟਮਾਟਰ।
ਮੰਮੀ ਨੂੰ ਤੇ ਆਇਆ ਨਹੀਂ ਕੁਛ। ਡੈਡੀ ਉਹ ਖੜ ਗਈ ਝਾਰਨੀ ਸਿੱਟ ਕੇ ਮੰਮੀ ਤਾਂ। ਹੁਣ ਮੈਨੂੰ ਆਏ ਸਲਾਹ ਲੱਗਦੀ ਆ ਵੀ ਡੈਡੀ ਤੋੜ ਕੇ ਤੂੰ ਮਟਰ ਤੈਨੂੰ
ਬਸ ਕੀ ਕਰਨੇ ਨੇ,
ਹੈਗੇ ਨੇ ਹਜੇ।
ਪੱਕ ਜਾਣ ਦੇ। ਪੌਣੇ ਲਿਆਉਣੇ ਕੱਢ ਕੇ, ਸੋਚੀ ਤਾਂ ਮੇਰੇ ਅੰਦਰ ਪਈ ਆ।
ਬਹੁਤ ਗੋਭੀ ਹੋਈ ਸੀ ਇਸ ਵਾਰੀ, ਸਾਰੀ ਖਤਮ ਹੋ ਗਈ। ਹੁਣ ਆਹ ਛੋਟੇ ਬੂਟੇ ਨੇ, ਇਹ ਪਤਾ ਨਹੀਂ ਕਦੋਂ ਹੋਊਗੀ ਹਜੇ। ਇਹ ਤਾਂ ਫਿਰ ਸਿਆਲ ਲੰਘੇ ਤੋਂ ਹੀ ਹੋਊਗੀ ਮੈਨੂੰ ਲੱਗਦਾ। ਦੇਖੋ ਬਈ ਤੁਹਾਨੂੰ ਆਲੂ ਦਿਖਾਵਾਂ ਕਿੰਨੇ ਕੱਢ ਤੇ ਆ। ਮੈਂ ਬਾਲਟੀ ਲੈ ਕੇ ਆਈ ਆ, ਬਾਲਟੀ ਚ ਪਾਉਣ ਵਾਸਤੇ ਆਲੂ। ਸੋਹਮ ਦਾ ਵੀ ਟਾਈਮ ਹੋਣ ਵਾਲਾ ਆ। ਦੇਖੋ ਡੈਡੀ ਨੇ ਆਲੂ ਕੱਢਤੇ ਕਿੰਨੇ, ਹਜੇ ਰਹਿੰਦੇ ਆ ਕੱਢਣ ਵਾਲੇ। ਹੁਣ ਮੈਂ ਚੱਲਦੀ ਆ ਘਰ, ਕਿਉਂਕਿ ਸੋਹਮ ਆਉਣ ਵਾਲਾ ਸਕੂਲੋਂ। ਮੈਂ ਆਲੂ ਫੇਰ ਲੈ ਕੇ ਜਾਊਂ ਡੈਡੀ ਦੇ। ਮੰਮੀ ਕਹਿੰਦੇ ਆਲੂ ਲੈ ਜਾ।
ਤੋਂ ਤੋਂ ਕੇ ਆਈ ਆ।
ਪੌਣੇ ਧੋਤੇ ਆ।
ਹੋਰ ਬਾਅਦ ਚ ਪਾਏ ਦੀ ਤਾਂ
ਆ ਮੰਮੀ ਨੇ ਕੱਪੜੇ ਧੋਤੇ ਆ, ਬਾਹਰੇ ਤਾਰ ਬੰਨੀ ਹੋਈ ਆ, ਪੌਣੇ ਧੋਤੇ ਆ, ਪਾਈ ਜਾਂਦੇ ਆ ਸੁੱਕਣੇ। ਮੰਮੀ ਤੁਹਾਡਾ ਫੋਨ ਆ ਪਿਆ ਮੰਜੇ ਤੇ ਰੱਖਦਾ, ਚੱਕ ਲਿਓ ਧਿਆਨ ਨਾਲ। ਮੈਂ ਚੱਲਦੀ ਆ ਘਰੇ। ਤੂੰ ਤੇ ਵੀ ਛੱਡੀ ਨਾ ਕੁੱਟੇਂਗੀ ਇਹਨਾਂ ਨੂੰ। ਹੈ
ਹੋਰ ਇਹਨੇ ਵੱਡਿਆ ਨੂੰ ਦੇਖੀ ਨਹੀਂ।
ਅੰਦਰ ਰੱਖਿਆ ਸ਼ੋਮੀ, ਉੱਥੇ ਰੱਖ ਦੇ। ਸ਼ੋਮੀ ਮੋਰੀ 'ਚ ਰੱਖ ਦੇ ਉੱਥੇ, ਇੱਥੇ ਹੀ ਰੱਖ ਦੇ,
ਮੋਰੀ ਚੱਕ ਇੱਥੇ ਰੱਖ ਦੇ, ਇੱਥੇ ਰੱਖ ਦੇ, ਇੱਥੇ ਬਾਰੇ।
ਉੱਥੇ ਰੱਖ ਦੇ ਉੱਥੇ।
ਚੱਲ।
ਚਲੋ ਖੇਡੋ ਤੁਸੀਂ। ਆ ਜਾ ਕੋਟ ਪਾ ਦਾਂ, ਤੇਰੇ ਟਿਊਸ਼ਨ ਦਾ ਟਾਈਮ ਹੋਣ ਵਾਲਾ।
ਅੱਜ ਨਹੀਂ, ਅੱਜ ਨਹੀਂ ਤਾਂ।
ਇੱਧਰ ਜਾਂਦੀ ਚਾਹ ਨਾ ਡੋਲਦੀ, ਪਿੱਛੇ ਚਾਹ ਪਈ ਆ।
ਲੈ ਬੜਾ ਚੱਲ ਮੈਨੂੰ।
ਮੰਮੀ ਚੱਕ ਲਓ ਚਾਹ, ਨੇ ਡੋਲ ਦੇਣੀ ਆ।
ਇਹ ਪਤਾ ਨਹੀਂ ਨਾ।
ਲਓ ਜੀ ਆਪਣੀ ਇੱਧਰ ਚੱਲਦੀ ਆ ਮਸ਼ੀਨ। ਮੰਮੀ ਉਹਨਾਂ ਦੇ ਘਰੋਂ ਮੈਂ ਆ ਗਈ ਸੀ, ਮਸ਼ੀਨ ਚੱਲੀ ਤੇ ਨਾਲ ਨਾਲ ਚਾਹ ਪੀ ਰਿਹਾ। ਬੱਚਿਆਂ ਨੇ ਜਾਣਾ ਟਿਊਸ਼ਨ ਤੇ, ਇਹਨਾਂ ਨੂੰ ਦਵਾਈ ਦਿੱਤੀ ਆ ਮੰਮੀ ਨੇ।
ਖਾ ਲੈਣਗੇ।
ਆਏ ਰੱਬਾ, ਮੈਂ ਵੀ ਚਾਹ ਪੀਣ ਲੱਗੀ ਆ, ਨਾਲ ਜੋ ਵੀ ਤੋਂ ਪਕੌੜੀਆਂ ਲਿਆਈਆਂ ਚਾਰ ਕੁ।
ਪੁੱਠੇ ਕੰਮ ਕਿਉਂ ਕਰਦਾ ਹੈ?
ਸੋਮੂ, ਇਹਨਾਂ ਨੂੰ ਚੱਕ ਕੇ ਕੀ ਕਰਨਾ? ਤੇ ਗੰਦੇ ਬੱਚੇ ਨੇ ਇਹ।
ਗੰਦੇ ਬੱਚੇ ਨੇ।
ਦੇਖ ਕਿਵੇਂ ਖੜੇ ਨੇ, ਇਹਨਾਂ ਨੂੰ ਪਤਾ ਵੀ ਹੁਣ ਦਾਦੀ ਚਾਹ ਪੀਂਦੀ ਆ। ਚਾਹ ਦਾ ਗਲਾਸ ਮੂੰਹ ਨੂੰ ਲਾ ਦੇ ਮੰਮੀ, ਆਪੇ ਬਹਿ ਜਾਣਗੇ ਟਿੱਕੇ,
ਹਾਏ ਮੱਚ ਗਏ।
ਟਿੱਕੇ ਬਹਿ ਜਾਣਗੇ।
ਪਤਾ ਨਾ ਟਾਈਮ ਹੋ ਗਿਆ ਇਹਨਾਂ ਦਾ ਰੋਟੀ ਦਾ। ਉਹ ਕਹਿੰਦੇ ਵਧੀਆ ਤੁਸੀਂ ਦੋ ਟਾਈਮ ਰੋਟੀ ਪਾਈ ਹੋਈ।
ਦੇਖਦੇ।
ਕਹਿੰਦੇ ਜੇ ਵਿਚਾਲ ਦੀ ਕੁਛ ਪਾਵਾਂਗੇ ਨਾ, ਉਨਾ ਹੀ ਹੱਗਣਗੇ ਕਹਿੰਦੇ।
ਲਓ ਜੀ, ਮੈਂ ਤੇ ਮੰਮੀ ਗਈਆਂ ਸੀ ਬਾਜ਼ਾਰ। ਇੱਕ ਤਾਂ ਆਪਾਂ ਲਿਆਂਦਾ ਧਨੀਆ, ਇੱਕ ਪਾਲਕ, ਇੱਕ ਹਰੇ ਮਟਰ। ਤੇ ਇੱਧਰ ਮੇਰੀ ਹਜੇ ਮਸ਼ੀਨ ਚੱਲ ਰਹੀ ਆ ਤੇ ਮੈਂ ਤੁਹਾਨੂੰ ਕੀੜਿਆਂ ਦਾ ਕੰਮ ਦਿਖਾਉਣੀ ਆ। ਸਾਨੂੰ ਤਾਂ ਕੀੜਿਆਂ ਨੇ ਨਾ ਦੁਖੀ ਕਰ ਲਿਆ।
ਹੁਣ ਦੱਸੋ ਫਿਰ ਆ ਦਿਓ।
ਕਿਹਨੂੰ ਕਿਹਨੂੰ ਕੀੜਿਆਂ ਦਾ ਇਲਾਜ ਪਤਾ, ਦੱਸ ਦਿਓ ਬਈ। ਅਸੀਂ ਪਤਾ ਕੀ ਕੀਤਾ ਅੱਜ? ਨਾਲੇ ਤਾਂ ਕੀੜਿਆਂ ਦੀ ਦਵਾਈ ਲਿਆਂਦੀ ਆ ਇਹਦੇ ਵਿੱਚ। ਆ ਦੇਖੋ, ਮੈਂ ਸਕੂਟਰੀ ਤੋਂ ਉਤਾਰਿਆ ਨਹੀਂ ਸਮਾਨ। ਇਹਦੇ ਵਿੱਚ ਹਨਾ ਅਸੀਂ ਕਲੀ ਲਿਆਂਦੀ ਆ, ਇਹਦੇ ਵਿੱਚ ਕਲੀ 'ਚ ਅਸੀਂ ਹਨਾ ਦਵਾਈ ਮਿਲਾ ਕੇ ਉਹ ਪਾਵਾਂਗੇ। ਸਾਡਾ ਤਾਂ ਆਹ ਹਾਲ ਕਰਿਆ ਪਿਆ ਕੀੜਿਆਂ ਨੇ, ਸਾਨੂੰ ਤਾਂ ਨਾ ਇੱਧਰਲੇ ਵਿਹੜੇ 'ਚ ਆਉਣ ਨਹੀਂ ਦਿੰਦੇ ਇਹ। ਲੈ ਦੇਖ ਲਓ, ਸਾਰਾ ਵਿਹੜਾ ਭਰਿਆ ਪਿਆ ਕੀੜਿਆਂ ਨਾਲ। ਜੇ ਹੁਣ ਡੋਗੀਆਂ ਨੂੰ ਇੱਧਰ ਛੱਡ ਦੇ, ਉਹਨਾਂ ਨੂੰ ਚੰਬੜ ਜਾਣਗੇ, ਖਾ ਜਾਣਗੇ ਸੋਹਮ ਵਰਗੇ ਨੂੰ ਜਾਂ ਬੱਚਿਆਂ ਨੂੰ। ਇਹਦਾ ਪੈਰ ਨਾਲ ਚੰਬੜ ਜਾਂਦੇ ਨੇ। ਦੇਖੋ, ਆਹ ਹਾਲ ਆ ਸਾਡੇ ਕੀੜਿਆਂ ਨੇ ਕੀਤਾ ਹੋਇਆ। ਸਾਰਾ ਵਿਹੜਾ ਭਰਿਆ ਪਿਆ ਕੀੜਿਆਂ ਨਾਲ। ਦੇਖੋ, ਜਮਾਂ ਵੀ ਨਹੀਂ ਅਸੀਂ ਇੱਧਰਲੇ ਵਿਹੜੇ 'ਚ ਨਿਕਲ ਸਕਦੇ, ਸਾਰਾ ਵਿਹੜਾ ਭਰਿਆ ਪਿਆ। ਆਹ ਦੇਖੋ, ਬਹੁਤ ਬੁਰਾ ਹਾਲ ਆ। ਇੱਧਰਲੇ ਪਾਸੇ ਨਾ ਸਾਡੇ ਪਲਾਟ ਖਾਲੀ ਆ, ਪਲਾਟ ਦੇ ਵਿੱਚ ਹੁੰਦੇ ਨੇ ਇਹ ਕੀੜੇ। ਇਹ ਕੰਧ ਉੱਤੋਂ ਦੀ ਸਾਡੇ ਵਿਹੜੇ 'ਚ ਆ ਜਾਂਦੇ ਨੇ। ਦੇਖੋ, ਹੁਣ ਦੱਸੋ ਇਹਦਾ ਕੀ ਇਲਾਜ ਆ? ਕੰਧਾਂ ਭਰੀਆਂ ਪਈਆਂ ਨੇ, ਕੰਧਾਂ ਉੱਪਰ ਦੀ ਆਉਂਦੇ ਨੇ, ਕੱਪੜਿਆਂ ਨੂੰ ਵੀ ਚੰਬੜਦੇ ਨੇ, ਕੱਪੜੇ ਸੁੱਕਣੇ ਪਾਏ ਹੁੰਦੇ ਨੇ ਜਦੋਂ। ਆਹ ਦੇਖੋ, ਸਾਰੀ ਕੰਧ ਭਰੀ ਪਈ ਆ ਕੀੜਿਆਂ ਨਾਲ, ਸਾਰੀ ਕੰਧ ਭਰੀ ਪਈ ਆ। ਉੱਪਰ ਦੇਖੋ ਕੀੜੇ ਕਿਵੇਂ ਤੁਰੇ ਜਾਂਦੇ ਨੇ। ਦੁਖੀ ਕੀਤਾ ਪਿਆ ਇਹਨਾਂ ਨੇ ਸਾਨੂੰ। ਹੁਣ ਕੱਲ ਨੂੰ ਦਵਾਈ ਪਾਵਾਂਗੇ ਜਾਂ ਅੱਜ ਸ਼ਾਮ ਨੂੰ ਪਾਵਾਂਗੇ? ਮੰਮੀ, ਅੱਜ ਸ਼ਾਮ ਨੂੰ, ਜਿਵੇਂ ਕੱਲ ਖਤਮ ਹੋ ਗਏ ਸੀਗੇ,
ਸਵੇਰੇ ਪਾਵਾਂਗੇ, ਸ਼ਾਮ ਨੂੰ ਨਹੀਂ ਮੰਨਦਾ।
ਸ਼ਾਮ ਨੂੰ ਇਹ ਖਤਮ ਹੋ ਗਏ ਸੀ ਕੱਲ ਆਪਾਂ ਜਦੋਂ ਝਾੜੂ ਲਾਤਾ ਸੀਗਾ।
ਉਧਰ ਤਾਂ ਹੈਗੇ ਸੀ।
ਉਦੋਂ ਬਾਅਦ ਆਪਾਂ ਉਧਰ ਪਾ ਦਾਂਗੇ ਕੰਧ ਦੇ ਨਾਲ ਨਾਲ।
ਹੂੰ
ਪਤਾ ਕੀ ਕਰਾਂਗੇ? ਬੱਠਲ ਦੇ ਵਿੱਚ ਮਿਕਸ ਕਰ ਲਾਂਗੇ,
ਮਿਕਸ ਕਰਕੇ ਐ ਲਾ, ਜਿਵੇਂ ਆਪਾਂ ਲਕੀਰ ਨਹੀਂ ਖਿੱਚਦੇ, ਉੱਤੋਂ ਦੀ ਪਾ ਦਿੰਦੇ।
ਕੰਧ ਦੇ ਨਾਲ ਨਾਲ ਸਾਰੀ ਐਂ ਪਾ ਦਾਂਗੇ, ਆ ਲੋਹੇ ਵਾਲੇ ਬੱਠਲ 'ਚ ਪਾ ਲਾਂਗੇ।
ਉਹ ਕਹਿੰਦੇ ਵੀ ਉੱਤੇ ਨਾ ਐ ਕਰਿਓ, ਲਛਮਣ ਰੇਖਾ ਖਿੱਚ ਦਿਓ ਐ ਇੱਕ ਲੰਮੀ ਲਿਆ ਕੇ।
ਨਹੀਂ ਨਹੀਂ, ਫੇਰ ਕੰਧ ਤੇ ਕਿਵੇਂ ਚੜਨਗੇ ਜਦੋਂ ਉਧਰ ਦਵਾਈ ਹੋਈ ਪਈ ਜੂ?
ਹਾਂ, ਦਵਾਈ ਆਉਂਦੀ ਲਵਾ ਲਾ।
ਕੰਧ ਤੇ ਨਹੀਂ ਚੜਦੇ। ਲਛਮਣ ਰੇਖਾ ਇਹਨਾਂ ਨੂੰ ਕੁਛ ਨਹੀਂ ਕਰਦੀ, ਇਹ ਤਾਂ ਬਹੁਤ ਜ਼ਿਆਦਾ ਨੇ। ਲਛਮਣ ਰੇਖਾ ਤਾਂ ਪੰਜ ਦਸ ਕੀੜਿਆਂ ਵਾਸਤੇ ਹੁੰਦੀ ਆ, ਇਹ ਤਾਂ ਭੌਣਾ ਪੂਰਾ ਕੀੜਿਆਂ ਦਾ ਜੰਤ।
ਕੱਲ ਮੇਰੀ ਬੱਸ ਹੋ ਗਈ, ਚਾਰ ਵਾਰੀ ਤਾਂ ਸੰਭਰਿਆ, ਤੇਲ ਪਾਇਆ, ਫੇਰ ਜਾ ਕੇ ਉਹਦੇ ਵਿੱਚ ਸਿੱਟੇ।
ਚਾਰ ਵਾਰੀ ਝਾੜੂ ਲਾਇਆ ਕੱਲ, ਮਿੱਟੀ ਦਾ ਤੇਲ ਪਾਇਆ ਸੀ, ਸਾਡਾ ਤਾਂ ਤੇਲ ਵੀ ਖਤਮ ਹੋ ਗਿਆ। ਬੁਰਾ ਹਾਲ ਕਰਤਾ ਕੱਲ ਸਾਡਾ ਇਹਨਾਂ ਨੇ। ਇੰਨਾ ਸੋਹਣਾ ਫੁੱਲ ਹੋਇਆ ਹੋਇਆ, ਹਜੇ ਸੋਹਮ ਦੀ ਨਿਗਾਹ ਨਹੀਂ ਚੜਿਆ। ਦੇਖੋ, ਬਚਿਆ ਹੋਇਆ ਇਹ, ਲੁਕਿਆ ਹੋਇਆ, ਲੁਕਿਆ ਹੋਇਆ।
ਹਾਂ, ਅੱਜ ਕਿਵੇਂ ਬਚ ਗਿਆ ਇਹ?
ਨਹੀਂ ਉਹਨੇ ਤੋੜ ਕੇ ਜਦੀ ਮੈਨੂੰ ਦੇ ਦੇਣਾ ਸੀ। ਆਈ ਲਵ you ਮੰਮਾ ਜਦੀ ਕਹਿ ਦਿੰਦਾ ਨਿੱਕਾ ਜਿਹਾ।
ਲਓ, ਹੁਣ ਅਸੀਂ ਸਬਜ਼ੀ ਕਰ ਲਈਏ ਤਿਆਰ, ਦੇਖਦੇ ਹਾਂ ਸ਼ਾਮ ਨੂੰ ਕੀ ਬਣਾਉਣਾ।
ਆਹ ਸੰਗਲ ਅੱਜ ਇੱਧਰ ਵੀ ਆ।
ਜੋ ਵੀ ਦੇ ਨੱਕ ਥੱਲੇ ਕੁਛ ਨਹੀਂ, ਜੋ ਵੀ ਕਹਿੰਦਾ ਮੰਮਾ ਕਾਲੇ ਛੋਲਿਆਂ ਦੀ ਸਬਜ਼ੀ ਨਾਲ ਮੈਨੂੰ ਚੌਲ ਬਣਾ ਕੇ ਦਿਓ। ਮੈਂ ਕਿਹਾ ਵੀ ਮੈਂ ਤਾਂ ਭਿਉਂਤੇ ਨਹੀਂ ਕਾਲੇ ਛੋਲੇ।
ਆਹ ਕੰਧ ਦੇਖਦੀ ਨਹੀਂ ਹੈਗੀ।
ਮੈਂ ਇਹਨੇ ਕੱਪੜੇ ਸੁੱਕਣੇ ਪਾ ਦਾਂ ਪਹਿਲਾਂ, ਫਿਰ ਮੈਂ ਬੈਠੂੰਗੀ ਮੰਮੀ ਕੋਲ। ਲਓ ਜੀ, ਹੁਣ ਆਪਾਂ ਲੱਗੇ ਆ ਚੁੱਲ੍ਹੇ ਤੇ ਬਣਾਉਣ ਸਬਜ਼ੀ। ਕੱਪੜੇ ਸਾਰੇ ਧੋਤੇ ਗਏ ਬਈ, ਪਹਿਲਾਂ ਤਾਂ ਮੈਂ ਪਾਉਂਦੀ ਨਹੀਂ ਸੀ, ਹੁਣ ਮੈਂ ਸਾਰੇ ਬਾਹਰ ਪਾਤੇ ਆ। ਇੱਧਰਲੀ ਤਾਰ ਇੱਧਰਲੀ ਤਾਰ ਤੇ ਵੀ ਪਾਤੇ ਆ, ਇੱਧਰ ਗੇਟ ਤੱਕ, ਇੱਧਰਲੀ ਤਾਰ ਤੇ ਵੀ ਪਾਤੇ ਆ। ਹੁਣ ਕੀ ਕਰੀਏ, ਧੁੱਪ ਤਾਂ ਹੈ ਨਹੀਂ, ਫਿਰ ਘੰਟਾ ਮੈਂ ਦੋ ਘੰਟੇ ਪਏ ਰਹਿਣਗੇ, ਫਿਰ ਅੰਦਰ ਚੱਕ ਕੇ ਨਾ ਸਟੈਂਡ ਤੇ ਪਾ ਦਾਂਗੇ। ਹੁਣ ਮੈਂ ਲੱਗੀ ਆ ਸਬਜ਼ੀ ਬਣਾਉਣ। ਸਮਾਨ ਮੈਂ ਸਾਰਾ ਲਿਆਈ, ਅਦਰਕ ਲਸਣ ਕੁੱਟ ਲਿਆ, ਪਿਆਜ਼ ਕੱਟ ਲਿਆ, ਆਲੂ ਕੱਟ ਲਏ, ਪਾਲਕ ਕੱਟ ਲਈ। ਅੱਜ ਆਪਾਂ ਬਣਾਵਾਂਗੇ ਆਲੂ ਪਾਲਕ ਦੀ ਸਬਜ਼ੀ।
ਕਿਵੇਂ ਇਹਨਾਂ ਨੂੰ ਕਰਦੇ ਆ ਸਾਫ਼ ਨੂੰ।
ਤੇ ਮੰਮੀ ਹਾਂ, ਇਹਨਾਂ ਨੂੰ ਛੱਡ ਦੋ ਦੋ ਕੁ ਮਿੰਟ, ਫਿਰ ਸ਼ੂਸ਼ੂ ਪੋਟੀ ਕਰਨੀ ਹੋ ਜੇ ਕਰ ਲੈਣਗੇ, ਫਿਰ ਇਹ ਭੱਜ ਜਾਣਗੇ ਅੰਦਰ।
ਮੈਂ ਛੱਡਣਾ ਦੋ ਕੁ ਮਿੰਟ ਇਹਨਾਂ ਨੂੰ ਸਾਫ਼ ਕਰ ਲੈਣਾ। ਹੋਰ
ਤੇ ਇਹ ਆਪਣੇ ਕੱਲ ਵਾਸਤੇ ਆ, ਕੱਲ ਨੂੰ ਆਪਣੇ ਆਉਣਾ ਰਿਸ਼ਤੇਦਾਰਾਂ ਨੇ, ਠੀਕ ਹੈ ਜੀ। ਤੇ ਇਹ ਆਪਾਂ ਕੱਲ ਨੂੰ ਬਣਾਵਾਂਗੇ ਸਬਜ਼ੀ। ਹਜੇ ਧਨੀਆ ਸਮਾਰਨਾ ਵੀ, ਚਟਣੀ ਵੀ ਕੁੱਟ ਕੇ ਰੱਖਣੀ ਆ।
ਕੋਈ ਨਾ ਕੋਈ ਨਾ,
ਗੰਦੇ ਬੱਚੇ, ਸਾਡੇ ਤਾਂ ਕੀੜਿਆਂ ਨੇ ਦੁਖੀ ਕੀਤਾ ਤੇ ਮੇਰੀ ਮੰਮੀ ਦੇ ਕੀੜੇ ਲੜੀ ਜਾਂਦੇ ਨੇ।
ਗੰਦੇ ਬੱਚੇ। ਹੋਰ
ਪਹਿਲਾਂ ਮੇਰੇ ਲੜਕੇ ਹਟੇ ਨੇ, ਸਾਨੂੰ ਤਾਂ ਕੀੜਿਆਂ ਨੇ ਜੂਨ ਖਰਾਬ ਕਰੀ ਪਈ ਆ। ਹੁਣ ਅਸੀਂ ਦਵਾਈ ਪਾਵਾਂਗੇ। ਸਾਨੂੰ ਉਹ ਕਹਿੰਦੇ ਵੀ ਸਾਡੇ ਨਾਲ ਆਏ ਸੀਗੇ ਆਪਣੇ ਨਾ ਘਰਾਂ ਚੋਂ, ਸੁਖਮਨੀ ਸਾਹਿਬ ਦਾ ਪਾਠ ਹੈ ਇੱਧਰ ਆਪਣੇ ਮਹੱਲੇ 'ਚ ਹੀ, ਉਹ ਕਹਿਣ ਆਏ ਸੀ ਹੁਣ। ਤੇ ਉਹਨਾਂ ਨੇ ਜਦੋਂ ਕੀੜੇ ਦੇਖੇ ਉਹ ਵੀ ਹੈਰਾਨ, ਕਹਿੰਦੇ ਸਾਨੂੰ ਵੀ ਇਹੀ ਤੰਗ ਕਰਦੇ ਸੀ, ਕਿਉਂਕਿ ਸਾਡੇ ਨਾ ਆਲੇ ਦੁਆਲੇ ਹਜੇ ਪਲਾਟ ਨੇ, ਘਰ ਘੱਟ ਬਣੇ ਹੋਏ ਨੇ, ਤਾਂ ਕਰਕੇ ਉੱਧਰ ਵੀ ਇਹੀ ਨੇ। ਤੇ ਉਹ ਕਹਿੰਦੇ ਵੀ ਇਹਨਾਂ ਨੂੰ ਐਂ ਕਰੋ, ਕਹਿੰਦੇ ਤੁਸੀਂ ਵੀ ਇਹ ਆਏ ਤਾਂ ਇਹਨਾਂ ਨੇ ਜਾਣਾ ਨਹੀਂ, ਵੀ ਜੇ ਤੁਹਾਡੇ ਘਰੋਂ ਅਸੀਂ ਉਹਨਾਂ ਨੂੰ ਆਉਣੋਂ ਹਟਾਉਣਾ ਤਾਂ ਤੁਸੀਂ ਇਹਨਾਂ ਨੂੰ ਖਾਣਾ ਪਾਣੀ ਇੱਧਰ ਪਾਇਆ ਕਰੋ। ਹੁਣ ਕੀੜਿਆਂ ਦਾ ਖਾਣਾ ਪਾਣੀ ਵੀ ਆਇਆ ਕਰੋ ਰਾਸ਼ਨ ਦੇ ਵਿੱਚ। ਕਹਿੰਦੇ ਖੋਪਾ ਪਾਓ ਇਹਨਾਂ ਨੂੰ, ਚੌਲ ਪਾਓ, ਮਿੱਠਾ ਪਾਓ, ਚੀਨੀ ਪਾਓ, ਕਹਿੰਦੇ ਇਹਨਾਂ ਨੂੰ ਸੇਵਾ ਕਰੋ, ਕਹਿੰਦੇ ਇਹਨਾਂ ਦੀ, ਫੇਰ ਹਟਣਗੇ ਇਹ, ਆਉਣੋਂ ਆਏ ਨਹੀਂ ਹਟਦੇ। ਕਹਿੰਦੇ ਕਹਿੰਦੇ ਸਾਨੂੰ ਬਹੁਤ ਤੰਗ ਕਰਦੇ ਸੀ, ਕਹਿੰਦੇ ਜਦੋਂ ਅਸੀਂ ਪਾਉਣ ਲੱਗ ਗਏ ਉਦੋਂ ਆਪੇ ਆਉਣੋਂ ਹਟ ਗਏ ਸਾਡੇ ਘਰੇ। ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਪ੍ਰਿੰਟ ਆਊਟ ਵੀ ਕਢਾਉਣੀ ਸੀ, ਦੇਖ ਲੈ ਦੀਦੀ ਨੇ।
ਪਤਾ ਨਹੀਂ। ਇੱਕ ਤਾਂ ਸਕੂਲ ਵਾਲੇ ਸੀ, ਬਾਕੀ ਪਤਾ ਨਹੀਂ।
ਹਾਂ, ਬਾਕੀ ਮੈਂ ਘਰੋਂ ਭੇਜੇ ਦੀ ਪ੍ਰਿੰਟ ਸਕੂਲ ਵਾਲੀ ਤੇ ਸਾਰੀ ਸਾਰੇ ਸਕੂਲ ਵਾਲੇ ਸੀ ਪ੍ਰਿੰਟ ਆਊਟ।
ਉਹ ਨਹੀਂ ਮੈਨੂੰ ਪਤਾ। ਨਾ ਸਕੂਲੋਂ ਮਿਲੇ ਸੀ ਕੱਲ।
ਸੋਹਮ ਨੂੰ ਬੈਗ ਚ ਦੇ ਦੇ, ਮੈਂ ਫੋਨ ਤੋਂ ਭੇਜੀ ਸੀਗੀ। ਗਾਈਜ਼, ਰੋਟੀ ਖਾ ਲਓ, ਮੱਕੀ ਦੀ ਆਲੂ ਪਾਲਕ ਦੀ ਸਬਜ਼ੀ ਆ ਤੇ ਮੱਕੀ ਦੀ ਰੋਟੀ ਆ ਬਈ। ਕੱਲ ਵੀ ਅਸੀਂ ਮੱਕੀ ਦੀ ਰੋਟੀ ਬਣਾਈ ਸੀ ਗੋਭੀ ਦੀ ਸਬਜ਼ੀ ਨਾਲ, ਬੱਚਿਆਂ ਨੂੰ ਪਸੰਦ ਆ ਮੱਕੀ ਦੀ ਰੋਟੀ। ਆਟਾ ਬਹੁਤ ਵਧੀਆ ਹੈ ਮੱਕੀ ਦਾ, ਸੌਫਟ ਸੌਫਟ ਰੋਟੀ ਬਣਦੀ ਆ, ਬੱਚੇ ਖੁਸ਼ ਹੋ ਕੇ ਖਾਂਦੇ ਨੇ। ਆ ਦੇਖੋ ਆਲੂ ਪਾਲਕ,
ਦਿਖਾ ਦੇ।
ਆਲੂ ਪਾਲਕ ਦੀ ਸਬਜ਼ੀ ਬਣਾਈ ਹੈ ਦੇਖੋ।
ਆਲੂ ਮੇਥੀ ਵੱਧ ਲੱਗੀ ਜਾਂਦੀ ਆ।
ਆਲੂ ਮੇਥੀ ਲੱਗਦੀ ਆ, ਹਾਂ ਆਲੂ ਮੇਥੀ ਲੱਗਦੀ।
ਆਲੂ ਮੇਥੀ ਜ਼ਿਆਦਾ, ਆਲੂ ਪਾਲਕ ਵੀ ਵਧੀਆ ਹੁੰਦੀ।
ਜਾ ਲਿਆ ਭੱਜ ਕੇ ਭਾਂਡੇ ਚੱਕ ਲਿਆ, ਰੋਟੀ ਖਾ ਲਓ ਗਰਮ ਗਰਮ,
ਕੀ?
ਰੋਟੀ ਫਿਰ ਦਵਾਈ ਲਿਆਈ ਪੁੱਤ ਜਾ ਕੇ ਕੰਨ।
ਫਿਰ ਆਪਾਂ ਦਵਾਈ ਲੈ ਆਵਾਂਗੇ।
ਬਸ
ਠੀਕ ਹੋ ਗਿਆ ਹੁਣ ਤੂੰ?
ਹੋਈ ਆ ਫੇਰ ਇਨਫੈਕਸ਼ਨ।
ਕੰਨ ਦੀ ਦਵਾਈ ਪਈ ਆ ਤੇਰੀ,
ਹਾਂ
ਹਰ ਕੁੜ ਕਹਿੰਦਾ ਤੈਨੂੰ ਚਿਕਨ ਪੌਕਸ ਹੋ ਰਿਹਾ, ਕਹਿੰਦਾ ਮੇਰੇ ਵੀ ਇਹੀ ਹੋਇਆ ਸੀਗਾ, ਫੁੰਸੀਆਂ ਗਈਆਂ।
ਲਾ, ਇਹਨੂੰ ਤਾਂ ਵਹਿਮ ਹੈ।
ਆ ਜਿਹੜੀ ਖਾਜ ਜੀ ਪਈ ਆ ਤੇਰੇ।
ਹਾਂ,
ਹਾਂ, ਨਾਨੀ ਦੇ ਵੀ ਹੋਈ ਤੀ ਹੱਥ ਤੇ।
ਆ ਲੱਤਾਂ ਤੱਕ ਪਹੁੰਚ ਗਈ। ਕਹਿੰਦਾ ਇਹੀ ਹੁੰਦਾ, ਕਹਿੰਦਾ ਮੇਰੇ ਪਹਿਲਾਂ ਮੱਥੇ ਤੇ ਹੋਈ, ਫਿਰ ਸਾਰੀ ਬਾਂਹ ਭਰ ਗਈ, ਫਿਰ ਲੱਤਾਂ ਭਰ ਗਈਆਂ।
ਇਹ ਕਿੱਥੋਂ ਲਾ ਲਿਆ ਤੂੰ
ਇਹ ਤਾਂ ਆਪੇ ਹੀ ਹੁੰਦੀ ਆ, ਕੋਈ ਲਾਉਣ ਨਾਲ ਨਹੀਂ ਹੁੰਦੀ,
ਉਹ ਆਪਣੇ ਆਪ ਹੀ ਹੁੰਦੀ ਆ,
ਹੈਂ?
ਆਪਣੇ ਆਪ ਹੁੰਦੀ ਆ ਇਹ ਤਾਂ।
ਆਪੇ ਹੀ ਹੁੰਦੀ ਆ।
ਇੱਕ ਦੋ ਵਾਰ, ਇੱਕ ਇੱਕ ਦੋ ਵਾਰੀ ਹੁੰਦੀ ਆ।
ਫਿਰ ਭਾਈ ਇਹੋ ਜਿਹੀ ਕੋਈ ਚੀਜ਼ ਨਾ ਖਾ। ਚਲੋ ਤਾਂ ਦਵਾਈ ਲਿਆ ਫਿਰ।
ਫਿਰ ਐਂ ਕਰਾਂਗੇ, ਕੱਲ ਨੂੰ ਸਕਿਨ ਵਾਲੇ ਡਾਕਟਰ ਤੋਂ ਕੋਲ ਹੀ ਚੱਲਾਂਗੇ, ਲੋੜ ਹੀ ਨਹੀਂ ਕਿਤੇ ਜਾਣ ਦੀ।
ਹਾਂ,
ਐਤਵਾਰ ਹੈ ਕੱਲ ਨੂੰ।
ਕੋਈ ਨਾ, ਡਾਕਟਰ ਦਾ ਹੁੰਦਾ ਗਾ ਸਕਿਨ ਨਾਲ।
ਨਾਲੇ ਕੰਨ ਦਿਖਾ ਆਵਾਂਗੇ,
ਬਸ ਠੀਕ ਆ, ਫਿਰ ਕੱਲ ਨੂੰ ਹੀ ਚੱਲਾਂਗੇ।
ਨਾਲੇ ਜ਼ੁਕਾਮ ਦੀ ਦਵਾਈ ਲਿਆਵਾਂਗੇ, ਨਾਲੇ ਖੰਘ ਦੀ
ਖੰਘ ਵੀ ਹੋਈ ਪਈ ਆ, ਹੋਰ ਕੀ ਨਹੀਂ ਹੋਇਆ ਤੈਨੂੰ?
ਇਹ ਨੱਕ ਨਹੀਂ ਸਿਣਕਦਾ, ਗਲਾ ਸਿਣਕਦਾ ਨਹੀਂ, ਤਾਂ ਹੀ ਤਾਂ ਗਲ ਨਹੀਂ ਸਾਫ ਆਉਂਦਾ।
ਦਵਾਈ ਵੀ ਲਿਆਵਾਂਗੇ।
ਸੜਕ ਦਾ ਮੰਮੀ ਇਹਦੇ ਜ਼ੁਕਾਮ ਅੰਦਰ ਇਹਦੇ
ਉਹ ਕੁਛ ਨਿਕਲਦਾ ਹੀ ਨਹੀਂ ਅੰਦਰੋਂ।
ਇਹ
ਅੰਦਰ ਲੋ ਮੱਕੀ ਦੀ। ਹਾਂ ਦੇਖੀ ਭੁੰਡੀ।
ਭੁੰਡੀ ਦਾ ਭੁੰਡੀ ਦੇ
ਪੜਦਾ ਨਹੀਂ ਇਹ ਭੁੰਡੀ।
ਕੋਈ ਨੀ ਕੋਈ ਨੀ, ਕੱਲ ਨੂੰ ਆ ਫੋਨ ਮੈਂ ਜਮਾ ਹੋ ਜਾਊਗਾ ਟਿਊਸ਼ਨ ਵਾਲੀ ਦੀਦੀ।
ਭਾਈ ਉਹ ਪਾਓ।
ਇਹ ਡਰਾਮੇ ਕਰਕੇ ਨਾ ਸਾਨੂੰ ਡਰਾ ਐਵੇਂ।
ਡਰਾਮੇ ਡਰੂਮੇ ਨਹੀਂ, ਹੁਣ ਤੇਰਾ ਡੰਡਾ ਪਰੇਡ ਹੋ ਜਾਊਗਾ, ਕੰਮ ਨਹੀਂ ਕਰਦਾ।
ਟਿਊਸ਼ਨ ਤੇ ਕਹਿੰਦਾ ਮੈਂ ਗ੍ਰੈਨੀ ਵਾਲੀ ਗੇਮ ਖੇਡ ਕੇ ਥੱਕ ਗਿਆ।
ਅੱਛਾ, ਕਹਿੰਦਾ ਮੈਂ ਗੇਮ ਖੇਡ ਕੇ ਥੱਕ ਗਿਆ ਵਾ।
ਹਾਏ ਲਾ ਦੇਣਾ ਸੀ ਥੱਪੜ ਮੈਡਮ ਨੇ ਫਿਰ।
ਹਾਂ, ਨਾ ਪਹਿਲਾਂ ਤਾਂ ਕਹਿੰਦਾ ਮੈਂ ਕੰਮ ਕਰਦਾ ਸੀਗਾ।
ਹਾਂ
ਮੈਂ ਦੀਦੀ ਨੂੰ ਕਿਹਾ, ਮੈਂ ਮੈਂ ਕਿਹਾ ਦੀਦੀ, ਮੈਂ ਕਿਹਾ ਫੇਰ ਫੋਨ ਤਾਂ ਅਸੀਂ ਦੇਖਦੇ, ਇਹ ਕੰਮ ਕਰਦਾ ਸੀਗਾ।
ਪ੍ਰਿੰਸੀਪਲ ਕੋਲ ਜਾਓ ਤੇਰੀ ਸ਼ਿਕਾਇਤ ਕੱਲ ਨੂੰ।
ਹਾਂ,
ਮੈਂ ਕਿਹਾ ਦੀਦੀ ਇਹਦਾ ਕੱਲ ਫੋਨ ਫੜ ਕੇ ਲੈ ਜਾਓ।
ਬਸ ਦੀਦੀ ਨੂੰ ਮੈਂ ਆਪ ਹੀ ਫੜਾਇਆ ਹੁਣ।
ਬਸ ਫਿਰ ਦੀਦੀ ਨੂੰ ਫੜਾਇਓ।
ਫਿਰ ਬਾਅਦ ਚੋਂ ਆਪ ਹੀ ਦੱਸਣ ਲੱਗ ਗਿਆ, ਕਹਿੰਦਾ ਮੈਂ ਤਾਂ ਗ੍ਰੈਨੀ ਵਾਲੀ ਗੇਮ ਖੇਡ ਕੇ ਥੱਕ ਗਿਆ।
ਉਹ ਕੀ ਹੁੰਦੀ ਆ?
ਉਹ ਕੀ ਹੁੰਦਾ ਪਤਾ ਨਹੀਂ।
ਉਹ ਗੇਮ ਆ ਭੂਤਾਂ ਵਾਲੀ।
ਹੋ
ਤਾਂ ਹੀ ਡਰਦਾ ਵੀਰ, ਮੂੰਹ ਤੋਂ ਤਾਂ ਤਾਂ ਹੀ ਨਿਕਲਦਾ ਫਿਰ। ਹਾਂ
ਲਓ ਜੀ, ਸ਼ਾਮ ਦੀ ਰੋਟੀ ਦਾ ਟਾਈਮ ਹੋ ਗਿਆ। ਮੰਮੀ ਲੱਗਿਆ ਸੋਹਮ ਨੂੰ ਰੋਟੀ ਖਵਾਉਣ। ਰੋਟੀ ਆਪਣੀ ਬਣ ਕੇ ਰੈਡੀ ਹੈ। ਜੋ ਵੀ ਠੀਕ ਆ ਸਬਜ਼ੀ, ਉਹੀ ਨਾ ਕਹਿ ਦੀ, ਖਾ ਤਾਂ ਸੀ ਪਹਿਲਾਂ।
ਆ ਕੀ ਕਰਦਾ ਮੈਂ?
ਅੱਛਾ, ਜੋ ਵੀ ਨੇ ਥਾਲ ਚ ਪਾ ਲਈ ਸਬਜ਼ੀ, ਹਰੀਆਂ ਮਿਰਚਾਂ ਨਾਲ ਮਲਾਈ ਤੇ ਨਾਲ ਮੱਕੀ ਦੀ ਰੋਟੀ। ਸੋਮੂ ਵੀ ਮੱਕੀ ਦੀ ਰੋਟੀ ਖਾ ਰਿਹਾ, ਉਹਨੂੰ ਵੀ ਸਬਜ਼ੀ 'ਚ ਘਿਓ ਪਾਇਆ।
ਰੋਮਨ ਮੱਕੀ
ਤੇ ਇੱਧਰ ਆਪਾਂ ਹੁਣ ਤਵਾ ਚੱਕਤਾ ਚੁੱਲ੍ਹੇ ਤੋਂ, ਮੈਂ ਲੱਗੀ ਹੋਈ ਆ ਬਈ ਸੇਕਣ। ਮੇਰੀ ਤਾਂ ਨਾ ਮਗਰ ਢੂਹੀ ਸੁੰਨ ਹੋ ਗਈ। ਮੈਂ ਨਾ ਬੈਕ ਸਾਈਡ ਬੈਠੀ ਆ ਚੁੱਲ੍ਹੇ ਦੇ, ਤੇ ਪਿੱਛੋਂ ਨਾ ਢੂਹੀ 'ਚ ਹਵਾ ਪੈ ਪੈ ਕੇ ਢੂਹੀ ਦੁਖਣ ਲੱਗ ਗਈ, ਸੁੰਨ ਹੋ ਗਈ ਢੂਹੀ।
ਤੂੰ ਹੀ ਸੁੰਨ ਹੋ ਗਈ ਤਾਂ ਹੱਥ ਸੇਕ ਰਹੇ ਨੇ।
ਕਿਹਦੀ ਦੇਖੀਏ?
ਹੋਰ ਚੁੱਲ੍ਹੇ ਮੂਹਰੇ ਬੈਠੂੰਗੀ ਹੁਣ। ਸਾਡਾ ਘਿਓ ਵਾਲਾ ਡੱਬਾ ਪਿਘਲ ਗਿਆ, ਦੇਖੋ ਚੁੱਲ੍ਹੇ ਮੂਹਰੇ ਸੇਕ ਲੱਗ ਗਿਆ।
ਮੰਮੀ ਨੇ ਪਿਆਉਂਦਾ
ਮੰਮੀ ਕਹਿੰਦੀ ਨਹੀਂ, ਕਿੱਥੋਂ ਪਿਘਲਿਆ?
ਉਹ ਚਿੱਟਾ ਚਿੱਟਾ ਜਾਵੇ।
ਕਹਿੰਦੀ ਨਹੀਂ।
ਚਲ ਕੋਈ ਨੀ, ਆਪਾਂ ਲੋਹੇ ਦਾ ਰੱਖਿਆ ਕਰੋ।
ਆ ਹੁਣ ਅਸੀਂ ਰੱਖਿਆ ਹੋਇਆ ਚੁੱਲ੍ਹੇ ਤੋਂ ਪਰੇ ਰੱਖਿਆ ਹੁਣ ਇਹਨੂੰ ਥੋੜਾ ਜਿਹਾ। ਮੈਂ ਕਿਹਾ ਪਿਘਲ ਜੇ, ਘਿਓ ਹੀ ਨਹੀਂ ਪੱਟਿਆ ਜਾਂਦਾ। ਬਈ ਆਜੋ ਜਿਹਨੇ ਜਿਹਨੇ ਰੋਟੀ ਖਾਣੀ ਆ, ਆਲੂ ਮੇ ਆਲੂ ਮੇਥੇ ਨਹੀਂ, ਆਲੂ ਪਾਲਕ ਤੇ ਨਾਲ ਮੱਕੀ ਦੀ ਰੋਟੀ।
ਆਲੂ ਪਾ
ਯਾਰ।